ਦਿੱਲੀ ਦੀਆਂ ਗਲੀਆਂ ਦੇ ਵਿੱਚ ਸਰਮਦ ਸੂਫੀ ਫਕੀਰ ਨਗਨ ਘੁੰਮਦਾ ਸੀ। ਇਸ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਔਰ ਔਰੰਗਜ਼ੇਬ ਵੀ ਚਾਹੁੰਦਾ ਸੀ ਇਸ ਨੂੰ ਸਜ਼ਾ ਦੇਣੀ ਹੈ, ਇਹ ਨੰਗਾ ਕਿਉਂ ਘੁੰਮਦਾ ਹੈ। ਇਸਲਾਮੀ ਸ਼ਰ੍ਹਾ ਦੇ ਮੁਤਾਬਕ ਨਗਨਤਾ ਗੁਨਾਹ ਹੈ। ਜਦ ਇਸ ਨੂੰ ਦੀਵਾਨੇ ਖਾਸ ਦੇ ਵਿੱਚ ਪੇਸ਼ ਕੀਤਾ ਗਿਆ ਔਰੰਗਜ਼ੇਬ ਦੇ ਸਾਹਮਣੇ, ਤਾਂ ਔਰੰਗਜ਼ੇਬ ਦੇ ਮੋਢੇ ਤੇ ਇੱਕ ਦੁਸ਼ਾਲਾ ਸੀ ਉਹਨਾਂ ਦਾ, ਉਹ ਸਿਪਾਹੀ ਨੂੰ ਦਿੱਤਾ ਕਿ ਇਹਦੇ ਤਨ ਦੇ ਉੱਤੇ ਪਾ ਦੇ। ਉਹ ਦੁਸ਼ਾਲਾ ਸਰਮਦ ਦੇ ਤਨ ਦੇ ਉੱਤੇ ਪਾ ਦਿੱਤਾ ਗਿਆ। ਸਰਦੀਆਂ ਦੇ ਦਿਨ ਸਨ, ਪੁਰਾਣਾ ਜ਼ਮਾਨਾ, ਹਰ ਅਹਿਲਕਾਰ ਦੇ ਅੱਗੋਂ ਕੋਲਿਆਂ ਦੀ ਇੱਕ ਇੱਕ ਅੰਗੀਠੀ ਵੀ ਪਈ ਸੀ। ਤੇ ਸਰਮਦ ਕਹਿੰਦਾ, ਬਾਦਸ਼ਾਹ ਸਲਾਮਤ, ਬੜੀ ਕਿਰਪਾ ਤੁਸੀਂ ਕੀਤੀ, ਮੈਨੂੰ ਦੁਸ਼ਾਲਾ ਦੇ ਦਿੱਤਾ, ਪਰ ਤੁਹਾਡੇ ਅੱਗੋਂ ਦੋ ਅੰਗੀਠੀਆਂ ਪਈਆਂ ਨੇ, ਇੱਕ ਇੱਧਰ ਭੇਜ ਦਿਓ ਮੈਨੂੰ। ਬਾਦਸ਼ਾਹ ਦਾ ਇਸ਼ਾਰਾ ਪਾ ਕੇ ਸਿਪਾਹੀ ਨੇ ਇੱਕ ਅੰਗੀਠੀ ਸਰਮਦ ਦੇ ਅੱਗੋਂ ਰੱਖ ਦਿੱਤੀ। ਉਹ ਜਿਹੜਾ ਦੁਸ਼ਾਲਾ ਔਰੰਗਜ਼ੇਬ ਨੇ ਦਿੱਤਾ ਸੀ, ਉਸਨੇ ਅੰਗੀਠੀ 'ਚ ਪਾ ਦਿੱਤਾ। ਜਲ ਕੇ ਖਾਕ, ਧੂਆਂ। ਔਰੰਗਜ਼ੇਬ ਕਹਿੰਦਾ, ਇਹ ਤੂੰ ਕੀ ਕੀਤਾ? ਮੈਂ ਤੈਨੂੰ ਤਨ ਢੱਕਣ ਵਾਸਤੇ ਦੁਸ਼ਾਲਾ ਦਿੱਤਾ ਸੀ। ਸਰਮਦ ਕਹਿੰਦਾ ਹੈ, ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾ। ਜੋ ਗੁਨਾਹਗਾਰ ਬੰਦੇ ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਦਾਗੀ ਮਨੁੱਖ ਆਉਂਦੇ ਨੇ, ਉਹਨਾਂ ਨੂੰ ਢੱਕਣ ਲਈ ਦੁਸ਼ਾਲਾ ਚਾਹੀਦਾ ਹੈ। ਮੈਨੂੰ ਦੇਖ, ਮੇਰੇ 'ਚ ਕੀ ਦਾਗ ਤੈਨੂੰ ਦਿਖਾਈ ਦਿੰਦਾ ਹੈ? ਤੈਨੂੰ ਲੋਭ ਦਿਖਾਈ ਦਿੰਦਾ ਹੈ, ਤੈਨੂੰ ਹੰਕਾਰ ਦਿਖਾਈ ਦਿੰਦਾ ਹੈ, ਤੈਨੂੰ ਵਾਸ਼ਨਾ ਦਿਖਾਈ ਦਿੰਦੀ ਹੈ, ਤੈਨੂੰ ਵੈਰ ਵਿਰੋਧ ਦਿਖਾਈ ਦਿੰਦਾ ਹੈ। ਮੈਂ ਕਿਸ ਨੂੰ ਢਕਾਂ? ਤੈਨੂੰ ਚੋਰੀ ਯਾਰੀ ਦਿਖਾਈ ਦਿੰਦੀ ਹੈ ਮੇਰੇ ਵਿੱਚ, ਮੈਂ ਕਿਸ ਨੂੰ ਢਕਾਂ? ਤੂੰ ਢੱਕ। ਤੂੰ ਆਪਣੇ ਪਿਓ ਨੂੰ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ, ਤੂੰ ਤਿੰਨ ਭਰਾਵਾਂ ਨੂੰ ਕਤਲ ਕੀਤਾ ਤਾਂ ਗੱਦੀ ਨਸ਼ੀਨ ਹੋਇਆ, ਤੂੰ ਪਤਾ ਨਹੀਂ ਕਿਤਨੇ ਸੂਫੀ ਸੰਤਾਂ ਨੂੰ ਰੋਣ ਤੇ ਮਜਬੂਰ ਕੀਤਾ, ਤੂੰ ਪਤਾ ਨਹੀਂ ਕਿਤਨੇ ਘਰ ਉਜਾੜੇ। ਬੜਾ ਦਾਗ ਹੈ, ਬੜਾ ਜਿਸਮ ਤੇਰਾ ਦਾਗੀ ਹੈ, ਤੈਨੂੰ ਦੁਸ਼ਾਲਿਆਂ ਦੀ ਲੋੜ ਹੈ, ਮੈਨੂੰ ਨਹੀਂ। ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਸਰਮਦ ਕਹਿੰਦਾ, ਜਿਤਨੀ ਵੱਡੀ ਜਿਸ ਮਨੁੱਖ ਕੋਲ ਤਾਕਤ ਹੋਵੇ, ਉਸ ਦੇ ਔਗਣ ਉਤਨੇ ਛੁਪੇ ਰਹਿ ਜਾਂਦੇ ਨੇ।
ਉਸ ਦੇ ਗੁਨਾਹ ਉਤਨੇ ਹੀ ਛੁਪੇ ਰਹਿ ਜਾਂਦੇ ਨੇ। ਤਾਕਤ ਪਰਦਾ ਬਣ ਜਾਂਦੀ ਹੈ, ਤਾਕਤ ਚੱਦਰ ਬਣ ਜਾਂਦੀ ਹੈ। ਕਿਸੇ ਦਾ ਮਾਮੂਲੀ ਜਿਹਾ ਚਿੰਨ੍ਹ ਵੀ ਦਿਖਾਈ ਦਿੰਦਾ ਹੈ, ਕਿਸੇ ਦੇ ਪਹਾੜਾਂ ਵਰਗੇ ਗੁਨਾਹ ਵੀ ਨਹੀਂ ਦਿਖਾਈ ਦਿੰਦੇ, ਕਿਉਂਕਿ ਸਤ੍ਹਾ ਬਹੁਤ ਜੋ ਹੈ ਜ਼ਿਆਦਾ ਹੈ, ਉਸ ਦੇ ਨਾਲ ਸਭ ਕੁਝ ਢਕਿਆ ਜਾਂਦਾ ਹੈ। ਤੋ ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਕਾਨੂੰਨ ਸਿਰਫ ਮਕੜੀ ਦਾ ਜਾਲ ਹੈ, ਇਹਦੇ ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ ਨੇ। ਜੋ 1100 ਸਾਲ ਪਹਿਲੇ ਸੱਚ ਸੀ, ਉਹ ਅੱਜ ਵੀ ਸੱਚ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੋ ਕਿਸੇ ਇੱਕ ਦਾ ਕਤਲ ਕਰ ਦੇਵੇ ਉਹ ਕਾਤਲ ਹੈ, ਤੇ ਜੋ ਲੱਖਾਂ ਦੀਆਂ ਲਾਸ਼ਾਂ ਜੋ ਹੈ ਵਿਛਾ ਦੇਵੇ ਕਿਸੇ ਰਾਜਨੀਤੀ ਦੇ ਅਡੰਬਰ ਕਰਕੇ, ਉਹ ਬਾਦਸ਼ਾਹ ਹੈ, ਉਹ ਹੁਕਮਰਾਨ ਹੈ। ਦੁਨੀਆ ਵਿੱਚ ਕਾਤਲਾਂ ਨੇ ਕਤਈ ਇਤਨੇ ਕਤਲ ਨਹੀਂ ਕੀਤੇ ਜਿਤਨੇ ਰਾਜਨੀਤਿਕ ਲੋਕਾਂ ਨੇ ਕਤਲ ਕੀਤੇ ਨੇ। 2.5 ਕਰੋੜ ਬੰਦਿਆਂ ਨੂੰ ਮਾਰ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਆਈ, 3 ਕਰੋੜ ਮਨੁੱਖਾਂ ਨੂੰ ਮਾਰ ਕੇ ਬੇਦਰਦੀ ਨਾਲ ਕਿਧਰੇ ਰਸ਼ੀਆ ਦੇ ਵਿੱਚ ਕ੍ਰਾਂਤੀ ਆਈ ਸੀ, ਔਰ 3 ਕਰੋੜ ਬੰਦਿਆਂ ਦਾ ਇੱਕ ਕਾਤਲ ਹੈ ਹਿਟਲਰ। ਹਜ਼ਾਰਾਂ ਮਨੁੱਖਾਂ ਦੀਆਂ ਲਾਸ਼ਾਂ ਵਿਛਾ ਕੇ ਔਰੰਗਜ਼ੇਬ ਤਖਤ ਤੇ ਬੈਠਾ ਸੀ। ਕੋਈ ਕਾਤਲ ਨਹੀਂ ਕਹਿੰਦਾ, ਬਾਦਸ਼ਾਹ ਨੇ, ਹੁਕਮਰਾਨ ਨੇ, ਹਕੂਮਤ ਦੇ ਮਾਲਕ ਨੇ। ਖੈਰ, ਜਿਤਨੀ ਵੱਡੀ ਕਿਸੇ ਕੋਲ ਤਾਕਤ ਹੋਵੇ, ਕਿਸੇ ਤਰ੍ਹਾਂ ਦੀ ਵੀ, ਸਭ ਕੁਝ ਢਕਿਆ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੇ ਮੁਕਾਬਲੇ ਤੇ ਇੱਕ ਜੋ ਨਕਸ਼ਾ ਚਿਤਰਿਆ, ਤਾਕਤ ਸੰਤ ਦੇ ਕੋਲ ਹੋਵੇ, ਸੰਤ ਹੀ ਸਿੰਘ ਹੋਵੇ ਔਰ ਸਿੰਘ ਹੀ ਸੰਤ ਹੋਵੇ। ਇਹ ਸੋਚਣੀ ਸੀ ਗੁਰੂ ਨਾਨਕ ਦੀ। ਤਾਕਤ ਜਦ ਗਲਤ ਹੱਥਾਂ 'ਚ ਆਉਂਦੀ ਹੈ ਤਾਂ ਬਹੁਤ ਵੱਡਾ ਅਨਰਥ ਕਰਦੀ ਹੈ। ਡਾਕਟਰ ਮੁਹੰਮਦ ਇਕਬਾਲ ਨੇ ਕਿਸੇ ਵਕਤ ਕਿਹਾ ਸੀ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਜਮਹੂਰੀ ਡੈਮੋਕ੍ਰੇਸੀ ਨੂੰ ਤਮਾਸ਼ਾ ਕਹਿੰਦਾ ਹੈ। ਵੱਖ-ਵੱਖ ਤਜਰਬੇ ਹੋਏ ਨੇ ਅੱਜ ਤੱਕ ਹਕੂਮਤ ਦੇ, ਲੇਕਿਨ ਪੁਰਾਣੀ ਹਕੂਮਤ ਜੋ ਵਿਆਪਕ ਰੂਪ ਵਿੱਚ ਸੀ ਤੇ ਹੁਣ ਵੀ ਕਿਧਰੇ ਕਿਧਰੇ ਕਿੰਗਡਮ, ਸ਼ਖਸੀ ਹਕੂਮਤ, ਬਾਦਸ਼ਾਹਤ ਜਾਂ ਫਿਰ ਜਮਹੂਰੀ ਨਿਜ਼ਾਮ, ਡੈਮੋਕ੍ਰੇਸੀ। ਇਹ ਕਹਿੰਦਾ ਹੈ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀਂ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਦੀਨ ਨੂੰ ਕੱਢ ਦਿਓ, ਧਰਮ ਨੂੰ ਕੱਢ ਦਿਓ, ਚਾਹੇ ਸ਼ਖਸੀ ਹਕੂਮਤ ਹੈ ਤੇ ਚਾਹੇ ਜਮਹੂਰੀ ਨਿਜ਼ਾਮ ਹੈ, ਚਾਹੇ ਕਿੰਗਡਮ ਹੈ ਤੇ ਚਾਹੇ ਡੈਮੋਕ੍ਰੇਸੀ ਹੈ, ਕਹਿੰਦਾ ਪਿੱਛੇ ਬਚ ਜਾਏਗਾ ਚੰਗੇਜ਼ ਖਾਂ ਹਲਾਕੂ, ਅਗਰ ਧਰਮ ਨੂੰ ਕੱਢ ਦਿਓ। ਧਰਮ ਨੂੰ ਜੋੜ ਦਿਓ ਤਾਂ ਰਾਜਾ ਬਣ ਜਾਏਗਾ ਜਨਕ, ਰਾਜਾ ਬਣ ਜਾਏਗਾ ਮਹਾਰਾਜਾ ਰਣਜੀਤ ਸਿੰਘ, ਰਾਜਾ ਬਣ ਜਾਏਗਾ ਰਾਮ, ਰਾਜਾ ਬਣ ਜਾਏਗਾ ਕ੍ਰਿਸ਼ਨ। ਇਹ ਦੋਵੇਂ ਰਾਜੇ ਹੀ ਸਨ, ਇੱਕ ਦੋ।